ਕਾਹਨੂੰ ਬੱਸ ਦੀ ਉਡੀਕ ਵਿੱਚ ਖੜੀਆਂ, ਹਾਏ ਨੀ ਉੱਤੋਂ ਲੱਗੀਆਂ ਸਾਉਣ ਦੀਆਂ ਝੜੀਆਂ। ਕਾਹਨੂੰ ਬੱਸ ਦੀ ਉਡੀਕ ਵਿੱਚ ਖੜੀਆਂ, ਹਾਏ ਨੀ ਉੱਤੋਂ ਲੱਗੀਆਂ ਸਾਉਣ ਦੀਆਂ ਝੜੀਆਂ, ਨੀ ਕਣੀਆਂ 'ਚ ਭਿੱਜ ਜਾਏਂਗੇ। ਗੱਡੀ ਜੱਟ ਦੀ ਜਾਂਦੀ ਆ ਧੂੜਾਂ ਪੱਟਦੀ, ਨੀ ਬਹਿ ਜਾ ਨਹੀਂ ਤਾਂ ਪਛਤਾਏਂਗੀ, ਨੀ ਬਹਿ ਜਾ ਨਹੀਂ ਤਾਂ ਪਛਤਾਏਂਗੀ।
ਗੱਡੀ ਲੈ ਜਾਵੇ ਬੰਦੇ ਦਾ ਪੁੱਤ ਬਣ ਕੇ, ਗੱਡੀ ਲੈ ਜਾਵੇ ਬੰਦੇ ਦਾ ਪੁੱਤ ਬਣ ਕੇ, ਬਹੁਤਾ ਬੋਲਣਾ ਮੁੱਛਾਂ ਨੂੰ ਤਾਣ ਤਾਣ ਕੇ ਵੇ ਤਾਂਗੇ ਵਿੱਚ ਮੈਂ ਚੜ ਜਾਊਂ। ਤੇਰੀ ਗੱਡੀ ਦਾ ਨੰਬਰ ਨੋਟ ਕਰਕੇ ਵੇ ਥਾਣੇ 'ਚ ਰਿਪੋਰਟ ਕਰ ਦਊਂ, ਮੈਂ ਥਾਣੇ 'ਚ ਰਿਪੋਰਟ ਕਰ ਦਊਂ।
ਥਾਣੇਦਾਰਾਂ ਨਾਲ ਸਾਡਾ ਰੋਜ਼ ਦਾ ਯਾਰਾਨਾ ਨੀ, ਗੱਡੀ ਵਿੱਚ ਬਹਿ ਜਾ ਐਵੇਂ ਕਰਨਾ ਬਹਾਨਾ ਨੀ। ਥਾਣੇਦਾਰਾਂ ਨਾਲ ਸਾਡਾ ਰੋਜ਼ ਦਾ ਯਾਰਾਨਾ ਨੀ, ਗੱਡੀ ਵਿੱਚ ਬਹਿ ਜਾ ਐਵੇਂ ਕਰਨਾ ਬਹਾਨਾ ਨੀ। ਬਾਰੀ ਖੋਲ ਕੇ ਸੀਟ ਤੇ ਬਹਿ ਜਾ, ਦਿਲ ਕਰਦਾ ਬੇਸ਼ੱਕ ਲੰਮੀ ਪੈ ਜਾ, ਨੀ ਤੰਗ ਚ ਹਜੋਕੇ ਖਾਏਂਗੇ। ਗੱਡੀ ਜੱਟ ਦੀ ਜਾਂਦੀ ਆ ਧੂੜਾਂ ਪੱਟਦੀ, ਨੀ ਬਹਿ ਜਾ ਨਹੀਂ ਤਾਂ ਪਛਤਾਏਂਗੀ, ਨੀ ਬਹਿ ਜਾ ਨਹੀਂ ਤਾਂ ਪਛਤਾਏਂਗੀ।
ਤੇਰੇ ਨਾਲ ਮੇਰੀ ਕੋਈ ਜਾਨ ਨਾ ਪਛਾਣ ਵੇ, ਤੋਰ ਲੈ ਟਰੱਕ ਕਾਹਨੂੰ ਲੱਗਾ ਸਿਰ ਖਾਣ ਵੇ। ਤੇਰੇ ਨਾਲ ਮੇਰੀ ਕੋਈ ਜਾਨ ਨਾ ਪਛਾਣ ਵੇ, ਤੋਰ ਲੈ ਟਰੱਕ ਕਾਹਨੂੰ ਲੱਗਾ ਸਿਰ ਖਾਣ ਵੇ। ਬਹੁਤਾ ਬੋਲਣਾ ਬਾਰੀ ਚ ਧੌਣ ਕੱਢ ਕੇ, ਮਾਰੂ ਸੈਂਡਲ ਬਾਟਾ ਦਾ ਤੇਰੇ ਛੱਡ ਕੇ ਵੇ ਗੁੱਲੀ ਵਾਂਗੂ ਸਿਰ ਘੜ ਦਊਂ। ਤੇਰੀ ਗੱਡੀ ਦਾ ਨੰਬਰ ਨੋਟ ਕਰਕੇ ਵੇ ਥਾਣੇ 'ਚ ਰਿਪੋਰਟ ਕਰ ਦਊਂ, ਮੈਂ ਥਾਣੇ 'ਚ ਰਿਪੋਰਟ ਕਰ ਦਊਂ।
ਦਿੱਲੀਓਂ ਪਠਾਨਕੋਟ ਚੱਲਦਾ ਟਰੱਕ ਨੀ, ਰਾਹ ਦੇ ਵਿੱਚ ਕਿਤੇ ਨਾ ਬ੍ਰੇਕ ਲਾਉਂਦਾ ਜੱਟ ਨੀ। ਦਿੱਲੀਓਂ ਪਠਾਨਕੋਟ ਚੱਲਦਾ ਟਰੱਕ ਨੀ, ਰਾਹ ਦੇ ਵਿੱਚ ਕਿਤੇ ਨਾ ਬ੍ਰੇਕ ਲਾਉਂਦਾ ਜੱਟ ਨੀ। ਉਹ ਖੜੀ ਵੇਖ ਕੇ ਸੜਕ ਤੇ ਤੈਨੂੰ ਗੱਡੀ ਰੋਕਣੀ ਪਈ ਏ ਅੱਜ ਮੈਨੂੰ, ਨੀ ਪਾਲੇ ਵਿੱਚ ਠਰ ਜਾਏਂਗੇ। ਗੱਡੀ ਜੱਟ ਦੀ ਜਾਂਦੀ ਆ ਧੂੜਾਂ ਪੱਟਦੀ, ਨੀ ਬਹਿ ਜਾ ਨਹੀਂ ਤਾਂ ਪਛਤਾਏਂਗੀ, ਨੀ ਬਹਿ ਜਾ ਨਹੀਂ ਤਾਂ ਪਛਤਾਏਂਗੀ।
ਆਪਣੀਆਂ ਘਰ ਤੁਸੀਂ ਛੱਡ ਕੇ ਜਨਾਨੀਆਂ, ਸੜਕਾਂ ਤੇ ਛੇੜਦੇ ਹੋ ਤੀਵੀਆਂ ਬਗਾਨੀਆਂ। ਆਪਣੀਆਂ ਘਰ ਤੁਸੀਂ ਛੱਡ ਕੇ ਜਨਾਨੀਆਂ, ਸੜਕਾਂ ਤੇ ਛੇੜਦੇ ਹੋ ਤੀਵੀਆਂ ਬਗਾਨੀਆਂ। ਚੰਨ ਲੱਗਿਆ ਟ੍ਰੈਫਿਕ 'ਚ ਮੇਰਾ, ਕਰ ਦਊਗਾ ਚਲਾਨ ਜੱਟਾ ਤੇਰਾ ਵੇ ਮੂੰਹ ਤੇ ਚਪੇੜ ਜੜ ਦਊਂ। ਤੇਰੀ ਗੱਡੀ ਦਾ ਨੰਬਰ ਨੋਟ ਕਰਕੇ ਵੇ ਥਾਣੇ 'ਚ ਰਿਪੋਰਟ ਕਰ ਦਊਂ, ਮੈਂ ਥਾਣੇ 'ਚ ਰਿਪੋਰਟ ਕਰ ਦਊਂ।